ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਤੇ। ਅੱਜ ਆਪਾਂ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ। ਵੀਡੀਓ ਬਹੁਤ ਜ਼ਿਆਦਾ ਖਾਸ ਹੈ ਕਿਉਂਕਿ ਤੁਹਾਨੂੰ ਪਤਾ ਹੁਣ ਹਨੇਰੀਆਂ ਬਹੁਤ ਜ਼ਿਆਦਾ, ਬਹੁਤ ਬੁਰਾ ਹਾਲ ਹੁੰਦਾ, ਆਪਣੇ ਗੰਦ ਪੈ ਜਾਂਦਾ ਘਰਾਂ 'ਚ, ਜਿਹੜੇ ਖਿੜਕੀਆਂ ਦਰਵਾਜ਼ੇ ਹੁੰਦੇ ਸਾਰੇ ਮਿੱਟੀ ਨਾਲ ਭਰ ਜਾਂਦੇ ਆ। ਜੇ ਆਪਾਂ ਬਾਰ-ਬਾਰ ਇਹ ਹੈ ਨਾ ਪਾਣੀ ਤੇ ਨਾਲ ਧੋਂਦੇ ਆ, ਆਪਣੇ ਨਾ ਜੰਗਾਲ ਪੈ ਜਾਂਦਾ ਤੇ ਲੱਕੜ ਵੀ ਆਪਣੀ ਖਰਾਬ ਹੋਣ ਲੱਗ ਜਾਂਦੀ ਹੈ, ਠੀਕ ਹੈ ਕਿ ਨਹੀਂ? ਆਪਾਂ ਇਹਨਾਂ ਨੂੰ ਧੋਣਾ ਹੀ ਨਹੀਂ। ਆਪਾਂ ਨੂੰ ਇਹੋ ਜਿਹੀ ਟ੍ਰਿਕ ਦੱਸਦੇ ਜਿਹਨਾਂ ਨਾਲ ਕਿ ਆਪਣੇ ਜਿਹੜੇ ਦਰਵਾਜ਼ੇ ਆ, ਜਾਲੀਆਂ ਵਾਲੇ ਗੇਟ, ਲੱਕੜ ਦੇ ਦਰਵਾਜ਼ੇ ਬਿਲਕੁਲ ਵੀ ਖਰਾਬ ਨਹੀਂ ਹੋਣਗੇ ਤੇ ਬਹੁਤ ਹੀ ਜ਼ਿਆਦਾ ਨਵੇਂ ਨਵੇਂ ਰਹਿਣ। ਕੀ ਕਰਨਾ, ਇੱਕ ਤੇਲ ਲੈਣਾ, ਸਰੋਂ ਦਾ ਤੇਲ ਨਹੀਂ ਲੈਣਾ, ਕੋਈ ਸਿਰ ਤੇ ਲਾਉਣਾ ਆਇਲ ਇਹ ਵਗੈਰਾ ਤੇਲ ਨਹੀਂ ਤੁਸੀਂ ਲੈਣਾ। ਤੁਸੀਂ ਜਾਂ ਤਾਂ ਮਸ਼ੀਨੀ ਤੇਲ ਲੈਣਾ, ਠੀਕ ਹੈ, ਜਾਂ ਤੁਸੀਂ ਆਪਣਾ ਆਹ ਲੈ ਲੈਣਾ ਡੀਜ਼ਲ, ਠੀਕ ਹੈ। ਇਹਨੂੰ ਆਪਾਂ ਡੱਬੇ ਦੇ ਵਿੱਚ ਪਾ ਲੈਣਾ ਪਹਿਲਾਂ। ਹਾਂਜੀ, ਆਪਾਂ ਡੱਬੇ ਦੇ ਵਿੱਚ ਡੀਜ਼ਲ ਪਾ ਲਿਆ। ਇਹ ਡੀਜ਼ਲ ਆਪਾਂ ਬੁਰਸ਼ ਲੈ ਲੈਣਾ, ਤੁਸੀਂ ਕੋਈ ਵੀ ਬੁਰਸ਼ ਲੈ ਲਓ, ਮੇਰੇ ਕੋਲ ਇਦਾਂ ਦਾ ਬੁਰਸ਼ ਸੀਗਾ, ਵਾਧੂ ਹੀ ਹੈ। ਇਹ ਬੁਰਸ਼ ਨਾਲ ਤੁਸੀਂ ਇੱਦਾਂ ਕੀ ਕਰਨਾ, ਸਾਰਾ ਜਾਲੀਆਂ ਤੇ ਇਦਾਂ ਤੇਲ ਲਗਾਉਣਾ, ਨਾਲ ਤਾਂ ਸਵਾਰ ਕੇ ਸਾਫ਼ ਹੋ ਜਾਣੀ ਹੈ। ਤੁਸੀਂ ਦੇਖਿਓ ਬਿਲਕੁਲ ਨਵੀਆਂ ਨਵੀਆਂ, ਜਿੱਥੇ ਤੇਲ ਲੱਗਦਾ ਬਿਲਕੁਲ ਨਵੀਆਂ ਨਵੀਆਂ ਬਣੀ ਜਾਂਦੀਆਂ। ਦੇਖੋ, ਇਹ ਤਾਂ ਕੋਈ ਵੀ ਬੱਚਾ ਇਹ ਚੀਜ਼ ਕਰ ਸਕਦਾ ਹੈ। ਦੇਖੋ ਤੁਸੀਂ ਪਹਿਲਾਂ ਡਿਫਰੈਂਸ ਤੇ ਤਾਂ ਡਿਫਰੈਂਸ ਦੇਖੋ, ਬਿਲਕੁਲ ਨਵੀਆਂ ਨਵੀਆਂ ਬਣੀ ਜਾਂਦੀਆਂ ਨੇ। ਦੇਖੋ, ਨਾਲੇ ਕੋਈ ਜ਼ਿਆਦਾ ਤੇਲ ਨਹੀਂ ਲੱਗਦਾ ਗਾ, ਥੋੜਾ ਜਿਹਾ ਤੇਲ ਲੱਗਣਾ ਇਹਨੂੰ। ਦੇਖੋ, ਬਹੁਤ ਹੀ ਵਧੀਆ ਤੇ ਵਧੀਆ ਤਰੀਕਾ ਗੇਟਾਂ ਨੂੰ ਸਾਫ਼ ਕਰਨ ਦਾ, ਤੇ ਨਾ ਹੀ ਇਹਨਾਂ ਨੂੰ ਘੁਣਾ ਲੱਗੇ, ਜਿਵੇਂ ਜੀ ਕਹਿ ਦਿੰਦੇ ਆਪਾਂ ਸਿਉਂਕ ਲੱਗਦੀ ਆ, ਲੱਕੜੀ ਨੂੰ ਬਿਲਕੁਲ ਨਹੀਂ ਲੱਗਣੀ। ਤੁਸੀਂ ਦੇਖੋ, ਤੁਸੀਂ ਦੇਖ ਸਕਦੇ ਆ ਆਹ ਵਾਲਾ ਗੇਟ ਦਾ ਪੱਲਾ ਤੇ ਆਹ ਵਾਲਾ ਕਿੰਨਾ ਡਿਫਰੈਂਸ ਆ। ਕੋਈ ਆਪਾਂ ਪਾਣੀ ਦੀ ਲੋੜ ਨਹੀਂ, ਕਾਸੇ ਤੇਲ ਲਾ ਦੋ, ਸਾਰਾ ਗੇਟ ਆਪਣਾ ਬਿਲਕੁਲ ਸਾਫ਼ ਹੋਣਾ। ਆਹ ਦੇਖੋ ਕਿੰਨਾ ਸਾਫ਼ ਹੋ ਗਿਆ ਤੇ ਆਹ ਦੇਖੋ ਕਿੰਨਾ ਗੰਦਾ ਹੈ। ਇਸ ਤਰੀਕੇ ਨਾਲ ਤੁਸੀਂ ਦੂਜਾ ਗੇਟ ਵੀ ਸਾਫ਼ ਕਰ ਲੈਣਾ, ਬੱਚੇ ਨੂੰ ਕਿਸੇ ਨੂੰ ਕੰਮ ਦੇ ਦਿਓ, ਉਹ ਵੀ ਕਰ ਦੂਗਾ ਇਹ ਕੰਮ, ਹਨਾ। ਤੇ ਬਹੁਤ ਹੀ ਵਧੀਆ ਟ੍ਰਿਕ ਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ, ਆਪਾਂ ਗੇਟਾਂ ਦੇ ਜਾਲੀਆਂ ਨੂੰ ਕਿਵੇਂ ਸਾਫ਼ ਕਰ ਸਕਦੇ, ਜੰਗਾਲ ਤੋਂ ਜਾਲੀ ਨੂੰ, ਹਨਾ, ਤੇ ਲੱਕੜ ਨੂੰ ਆਪਾਂ ਸਿਉਂਕ ਤੋਂ ਕਿਵੇਂ ਬਚਾ ਸਕਦੇ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਵਿੱਚ। Bye bye.